ਜਿਵੇਂ ਆਪਾਂ ਬੈਠੇ ਹਾਂ ਜੀ, ਐਂ ਬੈਠੇ ਚਾਹ ਪੀਤੀ ਜੀ, ਮੈਨੂੰ ਤਾਂ ਬਾਅਦ 'ਚ ਪਤਾ ਲੱਗਿਆ ਇਹ ਬੰਦਾ ਦੂਜਾ ਸੀਗਾ ਜੀ।
ਹਾਂ,
ਜਦੋਂ ਅਖਬਾਰ 'ਚ ਫੋਟੋ ਲੱਗੀ, ਕਹਿੰਦੇ ਐਨਕਾਊਂਟਰ ਹੋ ਗਿਆ, ਤਾਂ ਉੱਥੇ ਇੱਕ ਬਹੁਤ ਨਾਮਵਰ ਇੱਦਾਂ ਦਾ ਆਪਣਾ ਖਾੜਕੂ ਬਾਈ ਉੱਥੇ ਆ ਗਿਆ ਤੇ ਮੈਨੂੰ ਮੈਨੂੰ ਮਿਲਿਆ, ਕਹਿੰਦਾ ਮੈਂ ਮੈਂ ਉਹਦਾ ਨਾਂ ਚੱਲਦਾ ਸੀਗਾ, ਮੈਂ ਤਾਂ ਮੈਂ ਤਾਂ ਹੁਣ ਮੈਂ ਨਾ ਉਹਨੂੰ ਕਹਿਣ ਜੋਗਾ, ਮੈਨੂੰ ਮੇਰੇ ਜਾਣਦਾ ਸੀ, ਮੈਨੂੰ ਮਿਲਿਆ ਤੇ ਕਹਿੰਦਾ ਕੱਲ੍ਹ ਨੂੰ ਫੇਰ ਮੈਂ ਦੇਖਣ ਆਊਂਗਾ, ਕਹਿੰਦਾ ਰੈਸਲ ਆਪਾਂ ਦੇਖਾਂ, ਕਹਿੰਦਾ ਭੰਗੜੇ ਦੀ ਕੱਲ੍ਹ ਨੂੰ।
ਅੱਛਾ, ਡਰ ਗਏ
ਮੈਂ ਕਿਹਾ ਮੈਨੂੰ ਨਾ ਦੱਸ ਕੇ ਜਾ, ਤੈਨੂੰ ਆਉਂਦੇ ਨੂੰ ਭਰਾਵਾ ਕੱਲ੍ਹ ਨੂੰ ਫੇਰ ਕੁਛ ਹੋ ਗਿਆ, ਤੂੰ ਪੰਜਾਹ ਨੂੰ ਹੋਰ ਦੱਸ ਕੇ ਆਇਆ ਹੋਵੇਗਾ, ਮੈਨੂੰ ਤਾਂ ਫੈਂਟ ਦੇਣਗੇ ਵੀ ਉਹਨੂੰ ਉਹਨੂੰ ਪਤਾ ਸੀ, ਉਹਨੇ ਕਿਤੇ ਪੁਲਿਸ ਨੂੰ ਖਬਰ ਕਰਤੀ। ਕੋਈ ਬੰਦਾ ਬਾਹਲੀ ਸ਼ਰਾਰਤ ਜਾਂ ਕੁੜੀਆਂ ਕੜੀਆਂ ਛੇੜਦਾ ਹੁੰਦਾ ਸੀ ਜਾਂ ਬਾਹਲਾ ਜ਼ਿਆਦਾ ਇੱਦਾਂ ਕਰਕੇ ਉਹਨੂੰ ਉਹਦੇ ਬਾਰੇ ਨੋਟਿਸ ਉਹਦੇ ਡਿਪਾਰਟਮੈਂਟ ਦੇ ਮੂਹਰੇ ਲਾ ਦਿੱਤਾ ਹੁੰਦਾ ਸੀ ਜਥੇਬੰਦੀਆਂ ਵੱਲੋਂ ਵੀ ਇਹ ਇਹਨੂੰ ਸੁਧਰਨ ਦੀ ਚੇਤਾਵਨੀ ਹੈ, ਨਹੀਂ ਫਿਰ ਸੋਧਾ ਲਾ ਦਿੱਤਾ ਜਾਊ। ਹਾਂਜੀ ਹਾਂ, ਬਹੁਤ ਨੂੰ ਲੱਗਦਾ ਸੀਗਾ ਜੀ।
ਤੇ ਸੋਧਾ ਲੱਗਿਆ? ਮੈਂ ਚਾਹੁੰਦਾ ਉਹਨੂੰ ਥੋੜ੍ਹਾ ਜਿਹਾ ਬਰੀਫ ਦੇ ਵਿੱਚ ਦੱਸੋ ਵੀ ਅਸਲ ਦੇ ਵਿੱਚ ਉਦੋਂ ਹੁੰਦਾ ਕੀ ਸੀ। ਤੁਸੀਂ ਦੱਸਿਆ ਸੀ ਇੱਕ ਵੈਨ ਆਉਂਦੀ ਸੀਗੀ, ਬਾਹਰ ਲਿਖ ਕੇ ਲਾ ਦਿੰਦੇ ਹੁੰਦੇ ਸੀਗੇ ਵੀ ਫਲਾਣੇ ਬੰਦੇ ਨੂੰ ਹੁਣ ਧਮਕੀ ਆ ਵੀ ਸੁਧਰ ਜਾ, ਨਹੀਂ ਤੇ ਚੱਕ ਕੇ ਲੈ ਜਾਂਗੇ, ਤੇ ਚੱਕ ਕੇ ਲੈ ਕੇ ਵੀ ਜਾਂਦੇ ਸੀ ਉਹ।
ਹਾਂਜੀ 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 ਨਹੀਂ ਜਾ ਕੇ ਲੈ ਜਾਂਗੇ। ਹਾਂਜੀ ਨਹੀਂ ਉਹ ਹਾਂ ਉਹ ਉਹ ਸੀਗੇ ਵੀਰੇ ਆਪਣੇ ਖਾੜਕੂ ਜਥੇਬੰਦੀਆਂ ਵੱਲੋਂ ਹੁੰਦੀ ਸੀਗੀ, ਜਦੋਂ ਕੋਈ ਬੰਦਾ ਬਾਹਲੀ ਸ਼ਰਾਰਤ ਜਾਂ ਕੁੜੀਆਂ ਕੜੀਆਂ ਛੇੜਦਾ ਹੁੰਦਾ ਸੀ ਜਾਂ ਬਾਹਲਾ ਜ਼ਿਆਦਾ ਇੱਦਾਂ ਕਰਕੇ ਉਹਨੂੰ ਉਹਦੇ ਬਾਰੇ ਨੋਟਿਸ ਉਹਦੇ ਡਿਪਾਰਟਮੈਂਟ ਦੇ ਮੂਹਰੇ ਲਾ ਦਿੱਤਾ ਹੁੰਦਾ ਸੀ ਜਥੇਬੰਦੀਆਂ ਵੱਲੋਂ ਵੀ ਇਹ ਇਹਨੂੰ ਸੁਧਰਨ ਦੀ ਚੇਤਾਵਨੀ ਹੈ, ਨਹੀਂ ਫਿਰ ਸੋਧਾ ਲਾ ਦਿੱਤਾ ਜਾਊਗਾ। ਹਾਂਜੀ ਹਾਂ, ਬਹੁਤ ਨੂੰ ਲੱਗਦਾ ਸੀਗਾ ਜੀ, ਬਹੁਤ ਬੰਦੇ ਬਹੁਤ ਬੰਦੇ ਗਏ ਯੂਨੀਵਰਸਿਟੀ ਤੋਂ ਜੀ।
ਅੱਛਾ, ਤੇ ਸੋਧਾ ਲੱਗਿਆ
ਫਿਰ ਯੂਨੀਵਰਸਿਟੀ ਦਾ ਦੌਰ ਇਹਦਾ ਖੌਫਨਾਕ ਮੰਜ਼ਰ ਸੀਗਾ ਜੀ ਉਦੋਂ ਨਾ, ਸਾਡੇ ਤਾਂ ਵਾਲ ਵੀ ਕੱਟੇ ਹੋਏ ਸੀ ਮੇਰੇ ਤਾਂ ਯੂਨੀਵਰਸਿਟੀ ਵੇਲੇ ਦੇ, ਤੇ ਪਰ ਉਦੋਂ ਬਹੁਤ ਮਾੜਾ ਵਕਤ ਸੀਗਾ ਜੀ, ਜੋ ਨੈਵਰ ਨੋ ਕਿਹੜੀ ਬੱਸ ਜਾ ਕੇ ਕਿਹੜੇ ਵੇਲੇ ਕੀ ਹੋ ਜਾਣਾ, ਪੁੱਛਦਾ ਥੋੜ੍ਹਾ ਸੀ ਕੋਈ।
ਤੁਹਾਨੂੰ ਕਦੇ ਹੋਇਆ ਜਿਵੇਂ ਤੁਸੀਂ ਦੱਸਿਆ ਜ਼ਿਕਰ ਕੀਤਾ?
ਕਿੰਨੇ ਦਾ ਹਿਸਾਬ ਹੀ ਨਹੀਂ, ਕਿੰਨੇ ਦਾ ਹਿਸਾਬ ਹੀ ਨਹੀਂ ਬਾਈ ਜੀ, ਕਿੰਨੇ ਦਾ ਹਿਸਾਬ ਹੀ ਨਹੀਂ, ਕਿੰਨੇ ਦੇ ਪਤਾ ਹੀ ਨਹੀਂ, ਕਈਆਂ ਦੇ ਪੁੱਤ ਮਿਲੇ ਹੀ ਨਹੀਂ ਹੁਣ ਤੇ ਗਏ ਨਹੀਂ ਵਿਗੜ, ਪਤਾ ਹੀ ਨਹੀਂ ਬਜਾਉਂਦੇ ਆ ਮਰੇ ਆ ਕਿੱਥੇ ਆ, ਹੈ ਨਾ।
ਨਹੀਂ ਆਇਆ ਕੋਈ ਰਿਕਾਰਡ 'ਚ ਨਹੀਂ ਹੈਗਾ। ਕਈ ਤਾਂ ਮੈਂ ਕਹਾ
ਉਹ ਬੜਾ ਬੁਰਾ ਵਕਤ ਸੀ, ਮਸਾਂ ਪੰਜਾਬ ਸੰਭਲਿਆ ਦੁਬਾਰੇ, ਕੁਲਫੀਆਂ ਜਿਹੜੇ ਰਾਤਾਂ ਨੂੰ ਗੋਲ ਗੱਪੇ ਸਟਰੀਟ ਫੂਡ ਖਾਣ ਲੱਗੇ, ਮਸਾਂ ਵਾਹਿਗੁਰੂ ਦੀ ਕਿਰਪਾ ਹੋਈ ਹੈ ਦੁਬਾਰੇ ਪੰਜਾਬ ਫਿਰ ਉੱਥੇ ਉਹ ਸਭ ਦੀ ਬਹਾਰ 'ਤੇ ਆਇਆ ਜੀ। ਨਹੀਂ ਤਾਂ ਮੈਂ ਦੇਖਿਆ ਇੰਸਟੈਂਟ ਇੰਸੀਡੈਂਟ ਇੱਕ ਜੀ, ਸਾਡੇ ਨਾਕਾ ਉਹ ਸੀ ਆਰ ਪੀ ਦਾ ਨਾਕਾ ਲਾਇਆ, ਉਹ ਉਹ ਪੱਚੀ ਪੱਚੀ ਮੀਟਰ ਦੂਰ ਖੜ੍ਹਦੇ ਹੁੰਦੇ ਸੀ ਵੀ ਐਂ ਜੇ ਇਸ ਬੰਦੇ ਨੇ ਇੱਧਰੋਂ ਕਾਰ ਆ ਗਈ, ਜੇ ਇੱਧਰਲੇ ਨੇ ਫਾਇਰਿੰਗ ਕਰਤੀ ਤਾਂ ਉਹ, ਕਿਉਂਕਿ ਉਹਨਾਂ ਦੇ ਸਿਸਟਮ ਬਣਿਆ ਹੁੰਦਾ ਆਪਦਾ ਪੁਲਿਸ ਦਾ ਵੀ ਇੱਧਰੋਂ ਫਾਇਰ ਕਰਤੀ ਉਹ ਕੱਟ, ਜੇ ਝੁੰਡ 'ਚ ਖੜੇ ਇਕੱਠੀ ਮਾਰਤੇ ਇੱਧਰ ਬਰਸਟ ਮਾਰਿਆ ਸਾਰੇ ਮਰ ਜਾਣਗੇ, ਤਾਂ ਉਹ ਪੱਚੀ ਪੱਚੀ ਮੀਟਰ ਦੂਰ ਖੜ੍ਹਦੇ ਸੀ, ਜੇ ਇਹਦੇ ਇਹਨੇ ਇੱਧਰੋਂ ਕੀਤਾ ਤਾਂ ਉਹ ਬਾਕੀ ਇਹਨੂੰ ਮਾਰ ਦੇਣਗੇ, ਸਿੱਟ ਲੈਣਗੇ, ਤਾਂ ਐਂ ਉਹਨਾਂ ਦੀ ਨਾਕੇਬੰਦੀ ਇੱਦਾਂ ਹੁੰਦੀ ਸੀਗੀ।
ਹੂੰ ਹੂੰ ਮਰ ਜਾਣਗੇ।
ਅਤੇ ਉਦੋਂ ਹੁੰਦਾ ਸੀਗਾ ਵੀ ਕਾਰ ਦੇ ਰਾਤ ਨੂੰ ਸਫ਼ਰ ਕਰਨਾ ਹੈ ਛੇ ਸੱਤ ਵਜੇ ਤੋਂ ਬਾਅਦ, ਤਾਂ ਕਾਰ ਦੀ ਅੰਦਰਲੀ ਲਾਈਟ ਔਨ ਹੋਣੀ ਚਾਹੀਦੀ ਹੈ ਜੀ। ਇੱਕ ਪਰਿਵਾਰ ਤੋਂ ਲਾਈਟ ਨਹੀਂ ਜਗੀ ਜੀ ਕਿਤੇ, ਉਹ ਨਾਕੇ 'ਤੇ ਆ ਕੇ ਅੰਦਰ ਹੀ ਪਰਿਵਾਰ ਮਾਰਤਾ ਜੀ ਗੋਲੀਆਂ ਨਾਲ, ਅਤੇ ਕੋਈ ਫਾਲਟ ਨਹੀਂ ਸੀ ਉਹਨਾਂ ਦਾ।
ਹਾਏ ਹੋਏ,
ਅਤੇ ਰਾਤ ਨੂੰ ਬੰਦੇ ਤੁਰਦੇ ਨਹੀਂ ਸੀਗੇ ਜੀ, ਅਤੇ ਪੁਲਿਸ ਦਾ ਖੌਫ ਇੰਨਾ ਸੀਗਾ ਜੀ। ਤੁਸੀਂ ਐਂ ਲਾ ਲਓ ਕਈ ਪਿੰਡਾਂ ਵਿੱਚੋਂ ਤਾਂ ਬਰਾਤਾਂ ਹੁਣ ਉੱਠੀਆਂ ਨੇ ਜੀ, ਆਹ ਮੇਰੇ ਖਿਆਲ ਦੋ ਸਾਲਾਂ ਤੋਂ ਬਰਾਤਾਂ ਚੜ੍ਹਨ ਲੱਗੀਆਂ ਨੇ, ਮੁੰਡੇ ਹੀ ਸੀ, ਮੁੰਡੇ ਹੀ ਹੈ ਨਹੀਂ ਸੀ ਜੀ, ਹੈ ਨਾ। ਖੱਟੇ ਪਰਨੇ ਵਾਲੇ ਨੂੰ ਚੱਕ ਦਿੰਦੇ ਸੀਗੇ ਅਤੇ ਵਾਹਵਾ ਕੁਛ ਹੋਇਆ ਜੀ। ਪੁਲਿਸ ਵਾਲਿਆਂ ਨਾਲ ਵੀ ਇੱਦਾਂ ਹੀ ਆ, ਪੁਲਿਸ ਦੀਆਂ ਜਿਹੜੇ ਜਿੰਨੇ ਵੀ ਪੁਲਿਸ ਦੇ ਸ਼ਹੀਦ ਹੋਏ ਨੇ ਜਿੰਨੇ ਬੰਦੇ, ਉਹਨਾਂ ਦੇ ਪਰਿਵਾਰ ਕਈਆਂ ਦੇ ਕਈ ਬੇਗੁਨਾਹ ਇੱਧਰਲੇ ਪਾਸੇ ਵੀ, ਦੋਨੇ ਪਾਸੇ ਜਾਂਦੀ ਮਸਲਾ ਇਹ, ਦੋਨੇ ਪਾਸੇ punjab ਦਾ ਹੀ ਨੁਕਸਾਨ ਹੋਇਆ। punjab ਦੇ ਪੁੱਤ ਸੀ ਦੋਨੇ ਪਾਸੇ, ਉੱਧਰ ਪੁਲਿਸ ਵੀ punjab ਦੇ ਪੁੱਤ ਬਹੁਤ।
punjab ਨੇ ਬਈ ਸੰਤਾਪ ਹੀ ਹੰਢਾਇਆ।
ਪਹਿਲਾਂ ਚੁਰਾਸੀ ਦੇਖ ਲਓ ਹਨਾ, ਫਿਰ ਆਹ ਦੇਖ ਲਓ, ਸੰਤਾਲੀ ਆਏ, ਚੁਰਾਸੀ ਆਏ, ਇੱਦਾਂ ਹੀ ਹੈ।
ਸੰਤਾਲੀ ਆਈ, ਚੁਰਾਸੀ ਆਈ। ਇੱਕ ਮੈਂ ਨਾ ਵੀਡੀਓ ਦੇਖੀ ਸੀ ਬਾਈ, ਬਿਲਕੁਲ, ਇੱਕ ਮੈਂ ਵੀਡੀਓ ਦੇਖੀ ਸੀ, ਉਹ ਮੈਨੂੰ ਦੇਖ ਕੇ ਨਾ ਇੱਕ ਵਾਰ ਤਾਂ ਅੰਦਰੋਂ ਨਾ ਝੰਜੋੜ ਜਿਹਾ ਗਿਆ ਹਿਰਦਾ ਮੇਰਾ।
ਜਾਤਕੀ ਆਪਣੇ ਨਾਲ ਚੱਲਦੀ ਰਹਿੰਦੀ ਹੈ ਜੀ। ਜੀ
ਉਹ ਐਂ ਸੀ ਵੀ ਸੰਤਾ ਚੁਰਾਸੀ ਦਾ ਹੀ ਵਾਕ ਸੀਗਾ ਕਿ ਇੱਕ ਬੇਬੇ ਸੀ, ਬਜ਼ੁਰਗ ਬਹੁਤ ਹੋ ਗਈ ਸੀ।
ਜੀ
ਉਹਨੂੰ ਪੁੱਛਣ ਲੱਗਿਆ ਹੋਇਆ ਸੀ ਇੱਕ ਪੱਤਰਕਾਰ ਮੇਰੇ ਵਰਗਾ, ਕਹਿੰਦੇ ਵੀ ਬੇਬੇ ਕੀ ਹੋਇਆ ਸੀ ਤੇਰੇ ਪੁੱਤ ਨਾਲ? ਪਤਾ ਨਹੀਂ ਪੁੱਤ, ਕਹਿੰਦੀ ਮੇਰਾ ਤਾਂ ਪੁੱਤ ਬਸ ਪਾਣੀ ਲਾਉਣ ਗਿਆ ਸੀਗਾ, ਮੁੜਿਆ ਹੀ ਨਹੀਂ।
ਹਾਂ ਹਾਂ, ਇੱਦਾਂ ਹੀ ਬਹੁਤਿਆਂ ਦੇ ਨਹੀਂ ਮੁੜੇ ਜੀ।
ਮਤਲਬ ਉਹ ਚੀਜ਼ ਨਾ ਮੈਨੂੰ ਇੰਨੀ ਕੁ ਜ਼ਿਆਦਾ ਮਤਲਬ ਕਿ ਹਰਟ ਕੀਤੀ, ਮੈਂ ਦੋ ਕੁ ਮਿੰਟ ਮੈਂ ਦੁਬਾਰਾ ਸੁਣੀ ਵੀ ਯਾਰ ਉਹ ਮਾਂ ਦੇ ਸੋਚ ਕੇ ਵੇਖੋ ਉਹਦੇ ਕਾਲਜੇ 'ਚ ਕੀ ਅੱਗ ਮੱਚਦੀ ਹੋਊਗੀ ਵੀ ਜਿਹਨੂੰ ਪਤਾ ਹੀ ਨਹੀਂ ਲੱਗਿਆ ਵੀ ਉਹਦਾ ਪੁੱਤ ਗਿਆ ਕਿੱਥੇ।
ਹੂੰ। ਔਰ ਦੂਜੀ ਗੱਲ ਨਾ ਜੀ, ਜਦੋਂ ਆਪਾਂ ਇਹ ਇਹ ਨਾ ਅਹਿਸਾਸ ਸੁਣਨੀਆਂ ਗੱਲਾਂ ਬਹੁਤ ਸੌਖੀਆਂ ਨੇ ਜਾਂ ਕਰਨੀਆਂ ਬੜੀਆਂ ਸੌਖੀਆਂ ਨੇ। ਹੁਣ ਆਪਾਂ ਸਹਿਜ ਹੀ ਇਹ ਕਹਿ ਲਿਆ ਵੀ ਉਹਦੇ ਉਹਦਾ ਪੁੱਤ ਨਹੀਂ ਵਾਪਸ ਆਇਆ, ਸਿਰਫ ਆਪਣੇ ਆਪ ਤੇ ਲਾ ਕੇ ਦੇਖੋ।
ਮਾੜਾ ਹੋਇਆ। ਹਾਂ, ਆਪਾਂ ਕਹਿ ਦਿੰਦੇ ਹਾਂ ਬਸ।
ਜਿੱਦਣ ਆਪਣਾ ਕੋਈ ਜਿਹਨੂੰ ਤੁਸੀਂ ਪਿਆਰ ਕਰਦੇ ਹੋ, ਆਪਣਾ ਧੀ, ਆਪਣਾ ਪੁੱਤ ਜਾਂ ਆਪਦਾ ਭਾਈ ਜਾਂ ਆਪਦਾ ਬਾਪੂ, ਜਿਹਨੂੰ ਐ ਤੋਰ ਕੇ ਤੁਹਾਨੂੰ ਐ ਲੱਗੇ ਔਰ ਇਹੋ ਜਿਹਾ ਇੰਸੀਡੈਂਟ ਹੋਵੇ ਜਿਹੜਾ ਵਾਪਸੀ ਨਾ ਆਵੇ, ਫਿਰ ਤੁਹਾਡੇ ਤੇ ਕੀ ਬੀਤੂਗੀ? ਕਿਉਂਕਿ ਆਪਾਂ ਸਮਾਜ ਦੇ ਵਿੱਚ ਇਹੋ ਜਿਹੀਆਂ ਕੁਰੀਤੀਆਂ ਹੋ ਗਈਆਂ ਜਿਹੜੇ ਆਪਾਂ ਨੂੰ ਉਹਨਾਂ ਵੇਲੇ 'ਚ ਨਾ ਜੀ ਦਸ ਕੁ ਬੰਦਿਆਂ ਦੀ ਮਰਨਾ ਤਾਂ ਕੋਈ ਆਮ ਹੀ ਹੋ ਗਿਆ ਸੀ, ਅੱਛਾ ਅੱਜ ਤਾਂ ਠੀਕ ਹੀ ਹੈ, ਚਲੋ ਸ਼ੁਕਰ ਹੈ। ਪੰਜਾਹ ਸੱਠ ਤੋਂ ਉੱਤੇ ਵਾਲੇ ਮੰਨਣ ਲੱਗ ਗਏ ਸੀ, ਫਿਰ ਥੋੜ੍ਹਾ ਅੱਛਾ ਅੱਜ ਇੱਥੇ ਕਿੱਥੇ ਮਾਰੇ, ਇੱਦਾਂ ਇੱਦਾਂ ਮਾਹੌਲ ਚੱਲ ਪਿਆ ਸੀਗਾ ਜੀ।
ਹੂੰ
ਬੜਾ ਖਤਰਨਾਕ ਮਾਹੌਲ ਸੀਗਾ। ਔਰ ਵਾਹਿਗੁਰੂ ਦੀ ਕਿਰਪਾ ਚਲੋ ਹਰੇਕ ਦੌਰ ਚੋਂ ਨਿਕਲ ਕੇ ਫਿਰ ਅਸੀਂ ਉਸੇ ਰੰਗ 'ਚ ਆਉਂਦੇ ਹਾਂ ਜੀ। ਪਰ
ਤੁਸੀਂ ਜ਼ਿਕਰ ਕੀਤਾ ਵੀਰੇ ਕਿ ਤੁਸੀਂ ਉਸ ਟਾਈਮ ਤੇ ਵਾਲ ਕੱਟੇ ਹੋਏ ਸੀਗੇ।
ਹਾਂਜੀ
ਮੈਂ ਕਹਾਣੀਆਂ ਵੀ ਸੁਣੀਆਂ ਨੇ, ਕਿਉਂਕਿ ਮੈਂ ਤਾਂ ਉਸ ਟਾਈਮ 'ਚ ਨਹੀਂ ਸੀਗਾ, ਪਰ ਮੈਂ ਸੁਣਿਆ ਆ ਬਜ਼ੁਰਗਾਂ ਤੋਂ ਕਿ ਉਸ ਟਾਈਮ ਤੇ ਇਦਾਂ ਹੁੰਦਾ ਸੀਗਾ ਵੀ ਜਦ ਕਿਸੇ ਮੋਨੇ ਮੁੰਡੇ ਨੂੰ ਫੜ ਲੈਂਦੇ ਸੀਗੇ ਤਾਂ ਐਨਕਾਊਂਟਰ ਕਰ ਦਿੰਦੇ ਸੀਗੇ, ਇੱਦਾਂ ਹੁੰਦਾ ਸੀਗਾ।
ਹਾਂਜੀ ਹਾਂਜੀ
ਤੁਹਾਡੇ ਨਾਲ ਕਦੇ ਜਿਵੇਂ ਤੁਸੀਂ ਦੱਸਿਆ ਵੀ ਕੁਝ ਐਸੇ ਹੋਇਆ ਕੋਈ ਇਨਸੀਡੈਂਟ?
ਬੜੀ ਵਾਹਿ ਵਾਹਿਗੁਰੂ ਦੀ ਕਿਰਪਾ ਰਹੀ ਜੀ। ਮੈਨੂੰ ਨਾ ਮੈਂ ਜਿਵੇਂ ਆਲੇ ਦੁਆਲੇ ਮੈਨੂੰ ਮੇਰੇ ਤਾਂ ਨਾਲ ਦੇ ਬੈਠੇ, ਜਿਵੇਂ ਆਪਾਂ ਬੈਠੇ ਹਾਂ ਜੀ, ਐਂ ਬੈਠੇ ਚਾਹ ਪੀਤੀ ਜੀ, ਮੈਨੂੰ ਤਾਂ ਬਾਅਦ 'ਚ ਪਤਾ ਲੱਗਿਆ ਇਹ ਬੰਦਾ ਦੂਜਾ ਸੀਗਾ ਜੀ।
ਹਾਂ,
ਜਦੋਂ ਅਖਬਾਰ 'ਚ ਫੋਟੋ ਲੱਗੀ ਕਹਿੰਦੇ ਐਨਕਾਊਂਟਰ ਹੋ ਗਿਆ, ਤੇ ਮੈਂ ਕਿਹਾ ਮੇਰੇ ਨਾਲ ਤਾਂ ਚਾਹ ਵੀ ਅਸੀਂ ਇਕੱਠੇ ਬੈਠਦੇ ਹਾਂ ਰੋਜ਼ ਇਕੱਠੇ, ਦੱਸਦੇ ਨਹੀਂ ਸੀਗੇ ਜੀ ਉਹਨਾਂ ਵੇਲੇ 'ਚ, ਪਤਾ ਹੀ ਨਹੀਂ ਲੱਗਦਾ ਸੀ ਬੰਦੇ ਦਾ ਜੀ ਵੀ ਕੌਣ ਕੀ ਹੈ। ਹਰ ਰੋਜ਼ ਬੈਠੇ ਰਹਿਣਾ, ਇੱਦਾਂ ਕਰਦੇ ਰਹਿਣਾ। ਮੈਂ ਮੈਂ ਖੱਪੀ ਬਹੁਤ ਸੀਗਾ ਜੀ ਉਹਨਾਂ ਵੇਲੇ 'ਚ, ਗੱਲਾਂ ਬਹੁਤ ਮਾਰਨੀਆਂ, ਤਾਂ ਅਸੀਂ ਤੀਹ ਚਾਲੀ ਪੰਜਾਹ ਜਣੇ ਹੁੰਦੇ, ਉਹਨਾਂ 'ਚੋਂ ਪੰਜ ਸੱਤ ਇਹੋ ਜਿਹੇ ਇੱਧਰ ਇੱਧਰ ਵਾਲੇ ਹੁੰਦੇ ਜੀ। ਫਿਰ ਇੱਕ ਦੌਰ ਆਇਆ, ਇੱਕ ਵਾਰੀ ਮੈਂ ਮਲੇਰਕੋਟਲੇ ਭੰਗੜਾ ਸਿਖਾਉਣ ਗਿਆ ਜੀ, ਮੈਂ ਭੰਗੜੇ ਦਾ ਕੋਚ ਸੀਗਾ ਯੂਨੀਵਰਸਿਟੀ ਤੋਂ, ਮੈਨੂੰ ਉੱਥੇ ਬੁਲਾ ਲਿਆ ਜੀ। ਤਾਂ ਉੱਥੇ ਇੱਕ ਬਹੁਤ ਨਾਮਵਰ ਇੱਦਾਂ ਦਾ ਆਪਣਾ ਖਾੜਕੂ ਬਾਈ ਉੱਥੇ ਆ ਗਿਆ ਅਤੇ ਮੈਨੂੰ ਮੈਨੂੰ ਮਿਲਿਆ, ਕਹਿੰਦਾ ਮੈਂ ਮੈਂ ਉਹਦਾ ਨਾਂ ਚੱਲਦਾ ਸੀਗਾ ਅਤੇ ਮੈਂ ਤਾਂ ਮੈਂ ਤਾਂ ਹੁਣ ਮੈਂ ਨਾ ਉਹਨੂੰ ਕਹਿਣ ਜੋਗਾ, ਮੈਨੂੰ ਮੇਰੇ ਜਾਣਦਾ ਸੀ, ਮੈਨੂੰ ਮਿਲਿਆ ਅਤੇ ਕਹਿੰਦਾ ਕੱਲ੍ਹ ਨੂੰ ਫੇਰ ਮੈਂ ਦੇਖਣ ਆਊਂਗਾ, ਕਹਿੰਦਾ ਰਿਹਰਸਲ ਆਪਾਂ ਦੇਖਾਂਗੇ, ਕਹਿੰਦਾ ਭੰਗੜੇ ਦੀ ਕੱਲ੍ਹ ਨੂੰ।
ਅੱਛਾ, ਡਰ ਗਏ?
ਮੈਂ ਕਿਹਾ ਮੈਨੂੰ ਨਾ ਦੱਸ ਕੇ ਜਾ, ਤੈਨੂੰ ਆਉਂਦੇ ਨੂੰ ਭਰਾਵਾ ਕੱਲ੍ਹ ਨੂੰ ਫੇਰ ਕੁਛ ਹੋ ਗਿਆ, ਤੂੰ ਪੰਜਾਹ ਨੂੰ ਹੋਰ ਦੱਸ ਕੇ ਆਇਆ ਹੋਵੇਗਾ, ਮੈਨੂੰ ਤਾਂ ਫੈਂਟ ਦੇਣਗੇ ਵੀ ਉਹਨੂੰ ਉਹਨੂੰ ਪਤਾ ਸੀ, ਉਹਨੇ ਕਿਤੇ ਪੁਲਿਸ ਨੂੰ ਖਬਰ ਕਰਤੀ। ਮੈਂ ਕਿਹਾ ਨਾ ਇੱਥੇ ਆਉਣ ਦੀ ਲੋੜ ਆ ਵੀਰ, ਮੈਨੂੰ ਨਾ ਵੀਰ ਬਣ ਕੇ ਮੈਨੂੰ ਆਪਦਾ ਕਰਮ ਕਰ ਲੈਣ ਦੇ ਜਿਹੜਾ ਮੈਂ ਕਰੀ ਜਾਂਦਾ। ਤਾਂ ਸਾਰੇ ਐ ਬਈ ਪਿਆਰ ਸੀ ਮੇਰਾ, ਪਿਆਰ ਮੁਹੱਬਤ ਦੇ ਨਾਲ ਹੀ ਰਿਹਾ ਸਾਰੇ ਪਾਸੇ। ਪੁਲਿਸ ਦਾ ਡਰ ਸੀ ਉੱਥੇ, ਪਰ ਮੈਂ ਉਹ ਸੀਗਾ ਹੱਥ ਜੋੜਨ ਵਾਲੇ ਸੀ ਬਈ, ਆਪਾਂ ਹਾਸੇ ਠੱਠੇ ਜਿਹੀ ਜ਼ਿੰਦਗੀ ਕੱਢ ਲਈ ਉਹਨਾਂ ਵੇਲੇ 'ਚ। ਬੱਚਤ ਜਿਹੜੀ ਬੇਸਿਕਲੀ ਸੋਚੋ ਮਾੜੇ ਵਕਤ ਦੇ ਵਿੱਚੋਂ ਐਨ ਬੱਚਤ ਜੀ ਬਣ ਕੇ ਹੀ ਨਿਕਲੇ ਜੀ, ਬੜੇ ਬੰਦੇ ਚੱਕੇ ਗਏ ਉਹਨਾਂ ਵੇਲੇ 'ਚ।